ਤੇ ਆਪਣਾ ਚੜ੍ਹਦੇ ਪੰਜਾਬ ਜ਼ਿਲ੍ਹਾ ਕਿਹੜਾ ਹੈ?
ਜ਼ਿਲ੍ਹਾ ਹੁਸ਼ਿਆਰਪੁਰ ਹੈ।
ਇਹ ਕਿਸੇ ਪਿੰਡ 'ਚ ਰਹਿੰਦੇ ਹੋ ਕਿ ਹੁਸ਼ਿਆਰਪੁਰ ਸ਼ਹਿਰ 'ਚ?
ਪਿੰਡ 'ਚ ਰਹਿੰਦੇ।
ਕੀ ਨਾਂ ਆਪਣੇ ਪਿੰਡ ਦਾ?
ਪਿੰਡ ਦਾ ਨਾਮ ਚੱਕ ਖੇਲਾ ਹੈਗਾ।
ਦੀ ਧਰਤੀ ਤੇ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਹਾਂ, ਪਹਿਲੀ ਵਾਰ। ਬਹੁਤ ਚਿਰਾਂ ਤੋਂ ਮਨ ਦੇ ਵਿੱਚ ਸੀ ਕਿ ਗੁਰੂ ਮਹਾਰਾਜ ਕਿਤੇ ਕਿਰਪਾ ਕਰਨ ਆਪਾਂ ਜਾਈਏ, ਤੇ ਚਲੋ ਪਰਮੇਸ਼ਰ ਨੇ ਇਸ ਵਕਤ ਸਾਡੀ ਸੁਣ ਲਈ।
ਬਾਪ ਦਾਦਾ ਹੋਣਗੇ, ਵੱਡਕੇ ਹੋਣਗੇ, ਤੁਹਾਡੇ ਬਾਪੂ ਹੋਣਗੇ, ਤੁਸੀਂ ਉਹਨਾਂ ਦੇ ਕੋਲੋਂ ਵੀ ਸੁਣਦੇ ਹੋਵੋਗੇ ਕਿ ਉਹਨਾਂ ਦੀ ਵੀ ਅਰਦਾਸ ਹੋਏਗੀ ਕਿ ਇੱਥੇ ਪਾਕਿਸਤਾਨ ਆਇਆ ਜਾਵੇ, ਨਨਕਾਣਾ ਸਾਹਿਬ ਧਰਤੀ ਤੇ ਆਇਆ ਜਾਵੇ। ਤੁਹਾਡੀ ਵੀ ਬਚਪਨ ਤੋਂ ਹੋਏਗੀ। ਇੰਨੇ ਸਾਲਾਂ ਬਾਅਦ ਇਹ ਸੁਪਨਾ ਜਿਹੜਾ ਵਾ, ਇਹ ਜਦੋਂ ਹਕੀਕਤ ਹੋਇਆ, ਉਦੋਂ ਕਿਵੇਂ ਦਾ ਲੱਗਾ?
ਬਹੁਤ ਅੱਛਾ ਲੱਗਾ ਜੀ। ਜਦੋਂ ਵੀਜ਼ਾ ਸਾਡਾ ਕਲੀਅਰ ਹੋਇਆ, ਸਾਨੂੰ ਬਹੁਤ ਅੱਛਾ ਲੱਗਾ ਕਿ ਆਪਾਂ ਜਾਵਾਂਗੇ, ਆਪਣੇ ਪੁਰਖਿਆਂ ਦਾ, ਆਪਣੇ ਗੁਰੂ ਸਾਹਿਬ ਦਾ ਸਥਾਨ ਦੇਖਾਂਗੇ। ਉਹਨਾਂ ਦੇ ਇੱਥੇ ਲੰਗਰ ਵਿੱਚ ਸੇਵਾ ਕਰਦਿਆਂ ਨੂੰ ਦੇਖ ਕੇ ਔਰ ਜਿੰਨਾ welcome ਸਾਨੂੰ ਉਹ ਕਰਦੇ ਆ, ਉਹਨਾਂ ਦਾ ਦਿੱਤਾ ਨਹੀਂ ਆਪਾਂ ਦੇਣ ਨਹੀਂ ਦੇ ਸਕਦੇ। ਬਹੁਤ ਉਹਨਾਂ ਦੀ ਵੱਡੀ ਸੇਵਾ ਹੈਗੀ ਆ ਜੀ। ਔਰ ਜੋ ਗੁਰੂ ਮਹਾਰਾਜ ਦੇ ਸਤਿਕਾਰ ਦੇ ਵਿੱਚ ਮੈਂ ਇੱਥੇ ਵੇਖਦਾ, ਸ਼ਾਇਦ ਸਾਡੇ ਮਨਾਂ ਦੇ ਵਿੱਚ ਵੀ ਓਨਾ ਹੈ ਨਹੀਂ। ਮੈਂ ਸੱਚ ਕਬੂਲ ਕਰਦਾ, ਇਹ ਜਿਹੜਾ ਗਲਤ ਨਹੀਂ ਹੈਗਾ। ਉੱਥੇ ਇੱਕ ਮੁਸਲਮਾਨ ਵੀਰ ਨੇ ਉੱਥੇ ਮੱਥਾ ਟੇਕਿਆ ਉਧਰ ਨੂੰ ਮੂੰਹ ਕਰਕੇ, ਤੇ ਮੈਂ ਉਸ ਚੀਜ਼ ਤੋਂ ਬੜਾ ਪ੍ਰਭਾਵਿਤ ਹੋਇਆ। ਅਸੀਂ ਇੱਥੋਂ ਅਜੇ ਸਿੱਧੇ ਇਸ ਪਾਸੇ ਨਿਕਲ ਜਾਂਦੇ ਹਾਂ, ਉਹ ਉਧਰ ਨੂੰ ਮੱਥਾ ਟੇਕ ਰਿਹਾ ਗੁਰੂ ਨਾਨਕ ਸਾਹਿਬ ਦੇ ਘਰ ਵੱਲ ਨੂੰ। ਤੇ ਅਸੀਂ ਆਏ ਹਾਂ, ਅਸੀਂ ਦੋਨਾਂ ਸਰਕਾਰਾਂ ਦਾ ਬੜਾ ਧੰਨਵਾਦ ਕਰਦੇ ਹਾਂ ਔਰ ਬਹੁਤ ਅੱਛਾ ਕਰ ਰਹੀਆਂ। ਔਰ ਪਾਕਿਸਤਾਨ ਸਰਕਾਰ ਨੇ ਵਿਸ਼ੇਸ਼ ਤੌਰ ਤੇ ਜਿਹੜੇ ਇੱਥੇ ਪ੍ਰਬੰਧ ਕੀਤੇ, ਬੜੇ ਵਿਸ਼ਾਲ ਪ੍ਰਬੰਧ ਆ ਉਹਨਾਂ ਦੇ। ਇੰਨੀ ਸੰਗਤ ਨੂੰ ਸੰਭਾਲਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਮੈਂ ਇਹ ਜਾਣਨਾ ਚਾਹੁੰਦਾ ਕਿ ਚੜ੍ਹਦੇ ਪੰਜਾਬ ਦਾ ਪੰਜਾਬੀ ਜਿਹੜਾ ਹੈਗਾ, ਉਹ ਸਾਡੇ ਬਾਰੇ ਤੇ ਕੀ ਸੋਚਦਾ ਹੈਗਾ?
ਉਹ ਲਿਖਦੇ ਆ ਵੀ ਕੌਲੀਆਂ ਭਦੌੜ ਨਾ, ਕੜਾਹਾ ਭਾਈ ਰੂਪੇ ਜੈਸਾ, ਘਾਂਗੇ ਦਾ ਪਲੰਘ, ਜੁੱਤੀ ਡੱਲੇ ਦੀ, ਕੜਮੀ ਤੰਬਾਕੂ, ਮਿੱਠੀ ਗਾਜਰ ਚੌਹਾਨ ਕੇ ਦੀ, ਆਜਤ ਕਰਨਾਲ ਖਾਂ ਲੱਜਤ ਦਹੀਂ ਭੱਲੇ ਦੀ, ਟੇਸ਼ਨ ਬਠਿੰਡਾ ਤੇ ਸਰਾਣਾ ਨੂਰ ਮਹਿਲ ਜੈਸੀ, ਤਾਲ ਤਲਵੰਡੀ ਦਾ ਸੁਹਾਵੇ ਢਾਬ ਡੱਲੇ ਦੀ।
ਕੋਈ ਆਉਣ ਲੱਗੇ ਮਨ 'ਚ ਕੋਈ ਡਰ ਸੀ, ਕੋਈ ਖੌਫ ਸੀ ਕਿ ਜੀ ਉਹ ਵਾਲੇ ਮਾਮਲਾਤ, ਹਾਲਾਤ ਵੀ ਖਰਾਬ ਰਹੇ, ਹੁਣ ਅਸੀਂ ਜਾ ਰਹੇ ਹੋ, ਉਤੋਂ ਆ ਵੀ ਤੁਸੀਂ ਪਹਿਲੀ ਵਾਰੀ ਰਹੇ ਸੀ, ਤੁਹਾਨੂੰ ਕਿਸੇ ਨੇ ਡੱਕਿਆ ਹੋਵੇ, ਕਿਸੇ ਨੇ ਕਿਹਾ ਹੋਵੇ ਕਿ ਵੀ ਜਾਈਂ ਨਾ, ਵੀ ਫਿਰ ਵੀ ਜੋ ਵੀ ਆ ਪਰਾਇਆ ਦੇਸ਼ ਆ, ਕੋਈ ਡਰ ਕੋਈ ਖੌਫ ਹੈ ਸੀ?
ਨਹੀਂ, ਐਸੀ ਤਾਂ ਵੈਸੇ ਕੋਈ ਗੱਲ ਨਹੀਂ। ਗੁਰੂ ਨਾਨਕ ਸਾਹਿਬ ਦੇ ਘਰ ਆ ਰਹੇ ਹਾਂ, ਇਦਾਂ ਦਾ ਤਾਂ ਉਹ ਸਾਨੂੰ ਰੱਖਣ ਵਾਲੇ ਤੇ ਉਹੀ ਆ।
ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ indoz TV Australia. Nazreen, ਪੂਰੀ ਦੁਨੀਆ 'ਚ ਵਸਦੇ ਸਾਰੇ ਪੰਜਾਬੀਆਂ ਨੂੰ, ਸਾਰੇ ਸਿੱਖੀ ਮਜ਼ਹਬ ਦੇ ਨਾਲ ਤਾਲੁਕ ਰੱਖਣ ਵਾਲੇ ਭਰਾਵਾਂ ਨੂੰ, ਸਭ ਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਗੁਰਪੁਰਬ ਦੇ ਸਿਲਸਿਲੇ ਦੀਆਂ ਤਕਰੀਬਾਤ ਜਿਹੜੀਆਂ ਹੈਗੀਆਂ ਨੇ, ਉਹ ਇਸ ਵੇਲੇ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਪੂਰੇ ਜ਼ੋਰੋ ਸ਼ੋਰ ਦੇ ਨਾਲ ਜਾਰੀ ਹੈ। ਤੇ ਇਸ ਵਾਰ ਵੀ ਪੂਰੀ ਦੁਨੀਆ ਤੋਂ ਸਿੱਖ ਬਰਾਦਰੀ ਨਾਲ ਤਾਲੁਕ ਰੱਖਣ ਵਾਲੇ, ਹਿੰਦੂ ਬਰਾਦਰੀ ਨਾਲ ਤਾਲੁਕ ਰੱਖਣ ਵਾਲੇ, ਮੁਸਲਮਾਨ ਭਾਈ ਸਾਰੇ ਇਕੱਠੇ ਹੋ ਕੇ ਗੁਰਪੁਰਬ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਮਨਾ ਰਹੇ ਨੇ। ਸਾਡੇ ਨਾਲ ਚੜ੍ਹਦੇ ਪੰਜਾਬ ਤੋਂ, ਇੰਡੀਆ ਦੇ ਪੰਜਾਬ ਤੋਂ ਮੌਜੂਦ ਨੇ ਸਰ, ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹ ਗੁਫ਼ਤਗੂ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂਜੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਅੱਛਾ ਜੀ, ਬਹੁਤ ਵਧੀਆ, ਬੜੀ ਕਿਰਪਾ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਤੇ ਆਪਣਾ ਚੜ੍ਹਦੇ ਪੰਜਾਬ ਜ਼ਿਲ੍ਹਾ ਕਿਹੜਾ ਹੈ?
ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ।
ਤਹਿਸੀਲ?
ਤਹਿਸੀਲ ਵੀ ਹੁਸ਼ਿਆਰਪੁਰ ਹੈ।
ਅੱਛਾ, ਤੇ ਉੱਥੇ ਤੁਸੀਂ ਕਿਸੇ ਪਿੰਡ 'ਚ ਰਹਿੰਦੇ ਹੋ ਕਿ ਹੁਸ਼ਿਆਰਪੁਰ ਸ਼ਹਿਰ 'ਚ?
ਪਿੰਡ 'ਚ ਰਹਿੰਦੇ ਜੀ।
ਕੀ ਨਾਮ ਆਪਣੇ ਪਿੰਡ ਦਾ?
ਪਿੰਡ ਦਾ ਨਾਮ ਚੱਕ ਖੇਲਾ ਹੈਗਾ ਜੀ।
ਅੱਛਾ।
ਹਾਂਜੀ।
ਤੇ ਤੁਸੀਂ ਕੀ ਕਰਦੇ ਹੋ ਕੰਮ?
ਮੈਂ ਸ਼ੂਗਰ ਫੈਕਟਰੀ ਜੌਬ ਕਰਦਾ ਜੀ। ਚੱਢਾ ਗਰੁੱਪ ਦੀ ਸ਼ੂਗਰ ਫੈਕਟਰੀ ਆ ਪੌਂਟੀ ਚੱਢਾ ਸਾਹਿਬ ਦੀ, ਉਹਦੇ ਵਿੱਚ ਜੌਬ ਕਰਦਾ।
ਅੱਛਾ। ਅੱਛਾ, ਮੈਨੂੰ ਇਹ ਦੱਸਣਾ ਕਿ ਤੁਸੀਂ ਪਹਿਲੀ ਵਾਰ ਪਾਕਿਸਤਾਨ ਨਨਕਾਣਾ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਹਾਂ ਜੀ, ਪਹਿਲੀ ਵਾਰ। ਬਹੁਤ ਚਿਰਾਂ ਤੋਂ ਮਨ ਦੇ ਵਿੱਚ ਸੀ ਕਿ ਗੁਰੂ ਮਹਾਰਾਜ ਕਿਤੇ ਕਿਰਪਾ ਕਰਨ ਆਪਾਂ ਜਾਈਏ, ਤੇ ਚਲੋ ਪਰਮੇਸ਼ਰ ਨੇ ਇਸ ਵਕਤ ਸਾਡੀ ਸੁਣ ਲਈ ਤੇ ਸਾਨੂੰ ਵੀਜ਼ਾ ਮਿਲਿਆ ਤੇ ਅਸੀਂ ਆਏ ਹਾਂ। ਹਾਂਜੀ, ਪਹਿਲੀ ਵਾਰ ਆਏ ਹਾਂ।
ਉਮਰ ਕਿੰਨੀ ਤੁਹਾਡੀ?
ਉਮਰ ਮੇਰੀ 65 ਸਾਲ ਹੋ ਗਈ ਜੀ।
ਅੱਛਾ, 65 ਸਾਲ। ਤੇ ਤੁਸੀਂ ਆਪਣੇ ਜਿਹੜੇ ਬਾਪ ਦਾਦਾ ਹੋਣਗੇ, ਵੱਡਕੇ ਹੋਣਗੇ, ਤੁਹਾਡੇ ਬਾਪੂ ਹੋਣਗੇ, ਤੁਸੀਂ ਉਹਨਾਂ ਦੇ ਕੋਲੋਂ ਵੀ ਸੁਣਦੇ ਹੋਵੋਗੇ ਕਿ ਉਹਨਾਂ ਦੀ ਵੀ ਅਰਦਾਸ ਹੋਏਗੀ ਕਿ ਇੱਥੇ ਪਾਕਿਸਤਾਨ ਆਇਆ ਜਾਵੇ, ਨਨਕਾਣਾ ਸਾਹਿਬ ਧਰਤੀ ਤੇ ਆਇਆ ਜਾਵੇ। ਤੁਹਾਡੀ ਵੀ ਬਚਪਨ ਤੋਂ ਹੋਏਗੀ। ਇੰਨੇ ਸਾਲਾਂ ਬਾਅਦ ਇਹ ਸੁਪਨਾ ਜਿਹੜਾ ਵਾ, ਇਹ ਜਦੋਂ ਹਕੀਕਤ ਹੋਇਆ, ਉਦੋਂ ਕਿਵੇਂ ਦਾ ਲੱਗਾ?
ਬਹੁਤ ਅੱਛਾ ਲੱਗਾ ਜੀ। ਜਦੋਂ ਵੀਜ਼ਾ ਸਾਡਾ ਕਲੀਅਰ ਹੋਇਆ, ਸਾਨੂੰ ਬਹੁਤ ਅੱਛਾ ਲੱਗਾ ਕਿ ਆਪਾਂ ਜਾਵਾਂਗੇ, ਆਪਣੇ ਪੁਰਖਿਆਂ ਦਾ, ਆਪਣੇ ਗੁਰੂ ਸਾਹਿਬ ਦਾ ਸਥਾਨ ਦੇਖਾਂਗੇ ਤੇ ਦਰਸ਼ਨ ਮੇਲੇ ਕਰਾਂਗੇ ਔਰ ਇੱਥੋਂ ਦੇ ਆਵਾਮ ਨੂੰ ਮਿਲਾਂਗੇ, ਮੁਸਲਮ ਭਾਈਚਾਰੇ ਨੂੰ, ਜਿਨ੍ਹਾਂ ਦੀਆਂ ਸੇਵਾਵਾਂ ਨੂੰ ਅਸੀਂ ਦੇਖ ਕੇ ਬੜੇ ਖੁਸ਼ ਹਾਂ। ਮੈਂ ਮਤਲਬ ਇਮੋਸ਼ਨਲ ਹੋ ਜਾਂਦਾ ਉਹਨਾਂ ਦੇ ਇੱਥੇ ਲੰਗਰ ਵਿੱਚ ਸੇਵਾ ਕਰਦਿਆਂ ਨੂੰ ਦੇਖ ਕੇ, ਔਰ ਜਿੰਨਾ welcome ਸਾਨੂੰ ਉਹ ਕਰਦੇ ਆ, ਉਹਨਾਂ ਦਾ ਦਿੱਤਾ ਨਹੀਂ ਆਪਾਂ ਦੇਣ ਨਹੀਂ ਦੇ ਸਕਦੇ। ਬਹੁਤ ਉਹਨਾਂ ਦੀ ਵੱਡੀ ਸੇਵਾ ਹੈਗੀ ਆ ਜੀ। ਔਰ ਜੋ ਗੁਰੂ ਮਹਾਰਾਜ ਦੇ ਸਤਿਕਾਰ ਦੇ ਵਿੱਚ ਮੈਂ ਇੱਥੇ ਵੇਖਦਾ, ਸ਼ਾਇਦ ਸਾਡੇ ਮਨਾਂ ਦੇ ਵਿੱਚ ਵੀ ਓਨਾ ਹੈ ਨਹੀਂ। ਮੈਂ ਸੱਚ ਕਬੂਲ ਕਰਦਾ, ਇਹ ਜਿਹੜਾ ਗਲਤ ਨਹੀਂ ਹੈਗਾ ਕਿ ਇੱਥੋਂ ਵੀ ਮੈਂ ਦੇਖਿਆ, ਮੈਂ ਇੱਥੇ ਬੈਠਾ ਸੀਗਾ ਮੈਂ, ਉੱਥੇ ਇੱਕ ਮੁਸਲਮਾਨ ਵੀਰ ਨੇ ਉੱਥੇ ਮੱਥਾ ਟੇਕਿਆ ਉੱਧਰ ਨੂੰ ਮੂੰਹ ਕਰਕੇ, ਤੇ ਮੈਂ ਉਸ ਚੀਜ਼ ਤੋਂ ਬੜਾ ਪ੍ਰਭਾਵਿਤ ਹੋਇਆ। ਅਸੀਂ ਇੱਥੋਂ ਅਜੇ ਸਿੱਧੇ ਇਸ ਪਾਸੇ ਨੂੰ ਨਿਕਲ ਜਾਂਦੇ ਹਾਂ, ਉਹ ਉੱਧਰ ਨੂੰ ਮੱਥਾ ਟੇਕ ਰਿਹਾ ਗੁਰੂ ਨਾਨਕ ਸਾਹਿਬ ਦੇ ਘਰ ਵੱਲ ਨੂੰ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਬੜੀਆਂ ਨੋਟ ਕਰਨ ਵਾਲੀਆਂ ਆ। ਔਰ ਸਾਡੇ ਦੋਨਾਂ ਪੰਜਾਬਾਂ ਦੇ ਵਿੱਚ ਬੜੀ ਤੀਬਰਤਾ ਨਾਲ ਮਿਲਣ ਦੀ ਬੜੀ ਇੱਕ ਚਾਅ, ਇੱਕ ਪਿਆਰ ਬੜਾ ਬਣਿਆ ਹੋਇਆ ਤੇ ਮਨ ਦੇ ਵਿੱਚ ਰਹਿੰਦਾ ਕਿ ਅਸੀਂ ਜਾਈਏ। ਔਰ ਇਹ ਸਾਡੀ ਭਾਰਤ ਸਰਕਾਰ ਤੇ ਪਾਕਿਸਤਾਨ ਸਰਕਾਰ ਦੇ ਸੁਚੱਜੇ ਉਦਮ ਦੇ ਨਾਲ ਤੇ ਉਹਨਾਂ ਨੇ ਚਲੋ ਇਸ ਚੀਜ਼ ਨੂੰ ਕੋਆਪਰੇਸ਼ਨ ਦੇ ਨਾਲ ਸਾਨੂੰ ਇੱਧਰ ਪਾਸੇ ਆਉਣ ਦੀ ਪਰਮਿਸ਼ਨ ਦਿੱਤੀ ਤੇ ਅਸੀਂ ਆਏ ਹਾਂ। ਅਸੀਂ ਦੋਨਾਂ ਸਰਕਾਰਾਂ ਦਾ ਬੜਾ ਧੰਨਵਾਦ ਕਰਦੇ ਹਾਂ ਔਰ ਬਹੁਤ ਅੱਛਾ ਕਰ ਰਹੀਆਂ। ਔਰ ਪਾਕਿਸਤਾਨ ਸਰਕਾਰ ਨੇ ਵਿਸ਼ੇਸ਼ ਤੌਰ ਤੇ ਜਿਹੜੇ ਇੱਥੇ ਪ੍ਰਬੰਧ ਕੀਤੇ, ਬੜੇ ਵਿਸ਼ਾਲ ਪ੍ਰਬੰਧ ਆ ਉਹਨਾਂ ਦੇ। ਇੰਨੀ ਸੰਗਤ ਨੂੰ ਸੰਭਾਲਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ ਇਹ ਕਿ ਇੰਨੇ ਸੰਗਤ ਵਾਸਤੇ ਰਿਹਾਇਸ਼ ਦਾ ਪ੍ਰਬੰਧ ਕਰਨਾ, ਲੰਗਰ ਦਾ ਪ੍ਰਬੰਧ ਕਰਨਾ ਔਰ ਉਹਨਾਂ ਨੂੰ ਕਿਸੇ ਤਰ੍ਹਾਂ ਵੀ ਇੱਥੇ ਤਕਲੀਫ ਨਹੀਂ ਆਉਣ ਦੇਣੀ। ਔਰ ਕੋਈ ਵੀ ਸਾਡੀ ਮਾੜੀ ਸਮੱਸਿਆ ਹੁੰਦੀ, ਅਸੀਂ ਗੱਲ ਕਰਦੇ ਹਾਂ, ਉਸੇ ਵੇਲੇ ਉਹਨੂੰ ਉਹ ਨੋਟਿਸ ਦੇ ਵਿੱਚ ਲੈਂਦੇ ਆ ਔਰ ਸਾਡੀ ਗੱਲ ਨੂੰ ਸੁਣਦੇ ਆ। ਔਰ ਇਹ ਬਹੁਤ ਵੱਡੀ ਗੱਲ ਆ। ਬਾਕੀ ਜਿੱਥੋਂ ਤੱਕ ਜਿਹੜੀ ਸਾਡੀ ਲਹਿੰਦੇ ਪੰਜਾਬ ਦੀ ਸਰਕਾਰ, ਸਤਿਕਾਰਯੋਗ ਮਰੀਅਮ ਨਵਾਜ਼ ਜੀ, ਮੈਂ ਉਹਨਾਂ ਦੀ ਸਪੀਚ ਬਹੁਤ ਵਾਰੀ ਸੁਣਦਾ ਮੈਂ ਔਰ ਬਹੁਤ ਭਾਵੁਕ ਹੁੰਦਾ ਉਹਨਾਂ ਦੀਆਂ ਗੱਲਾਂ ਸੁਣ ਕੇ। ਜਦੋਂ ਕਰਤਾਰ ਸਾਹਿਬ ਪਾਣੀ ਆਇਆ ਨਾ ਕਰਤਾਰਪੁਰ ਸਾਹਿਬ, ਉਹ ਉਸੇ ਦਿਨ ਉੱਥੇ ਪਹੁੰਚ ਗਏ।
ਹਾਂਜੀ, ਹਾਂਜੀ। ਏਦਾਂ ਹੀ।
ਔਰ ਉਹਨਾਂ ਦੀ ਬੜੀ ਭਾਵੁਕਤਾ ਵਾਲੀ ਤਕਰੀਰ ਸੀਗੀ ਜਿਹੜੀ ਆਪਾਂ ਉਹ ਸੁਣੀ ਆ ਔਰ ਅਸੀਂ ਦੇਣ ਨਹੀਂ ਦੇ ਸਕਦੇ। ਔਰ ਉਹਨਾਂ ਨੇ ਉਸੇ ਦਿਨ ਹੀ ਕਲੀਅਰ ਕਰਵਾਇਆ ਗੁਰਦੁਆਰਾ ਸਾਹਿਬ ਨੂੰ ਕਿ ਕਿਸੇ ਵੀ ਉਧਰੋਂ ਆਉਣ ਵਾਲੇ ਪੰਜਾਬੀ ਨੂੰ, ਸੰਗਤ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਜਿਹੜੀ ਬਹੁਤ ਵੱਡੀ ਗੱਲ ਆ। ਤੇ ਇਸ ਕਰਕੇ ਅਸੀਂ ਸ਼ਾਹਬਾਜ਼ ਸ਼ਰੀਫ ਸਾਹਿਬ ਦਾ ਤੇ ਮਰੀਅਮ ਨਵਾਜ਼ ਸਾਹਿਬ ਦਾ ਬਹੁਤ ਬਹੁਤ, ਭੈਣ ਜੀ ਦਾ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ। ਔਰ ਇੱਥੇ ਆਏ ਅਸੀਂ, ਅਜੇ ਕੱਲ੍ਹ ਦਾ ਦਿਨ ਰਹਿਣਾ ਅਸੀਂ, ਕੱਲ੍ਹ ਫਿਰ ਅਸੀਂ ਅੱਗੇ ਦੀ ਯਾਤਰਾ ਸ਼ੁਰੂ ਕਰਨੀ ਆ, ਉਧਰ ਦੂਜੇ ਪਾਸੇ ਜਾਵਾਂਗੇ ਆਪਾਂ। ਤੇ ਹੁਣ ਅਸੀਂ ਇੱਥੇ ਸੱਚਾ ਸੌਦਾ ਵਗੈਰਾ ਇੱਥੇ ਜਿੰਨੇ ਗੁਰਦੁਆਰਾ ਸਾਹਿਬ ਉੱਥੇ ਜਾ ਰਹੇ ਹਾਂ।
ਅੱਛਾ, ਇਹ ਮੈਨੂੰ ਇਹ ਦੱਸੋ ਕਿ ਚੜ੍ਹਦੇ ਪੰਜਾਬ ਦਾ ਜਿਹੜਾ ਪੰਜਾਬੀ ਆ ਤੇ ਲਹਿੰਦੇ ਪੰਜਾਬ ਦਾ ਜਿਹੜਾ ਪੰਜਾਬੀ ਆ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਜੋੜਨ ਵਾਲਾ ਪੁਆਇੰਟ ਹੈ, ਉਹ ਮਾਂ ਬੋਲੀ ਹੈ।
ਮਾਂ ਬੋਲੀ।
ਕਿ ਸਾਡੀ ਵੀ ਪੰਜਾਬੀ ਬੋਲੀ ਹੈ, ਤੁਹਾਡੀ ਵੀ ਪੰਜਾਬੀ ਬੋਲੀ ਹੈ। ਮੈਂ ਇਹ ਜਾਣਨਾ ਚਾਹੁੰਦਾ ਕਿ ਚੜ੍ਹਦੇ ਪੰਜਾਬ ਦਾ ਪੰਜਾਬੀ ਜਿਹੜਾ ਹੈਗਾ, ਉਹ ਸਾਡੇ ਬਾਰੇ 'ਚ ਕੀ ਸੋਚਦਾ ਹੈਗਾ?
ਭਰਾ ਤੇ ਭਰਾਵਾਂ ਬਾਰੇ ਜਿਵੇਂ ਸੋਚਦੇ, ਉਵੇਂ ਹੀ ਸੋਚਦੇ ਆ। ਠੀਕ ਹੈ ਜੀ। ਇੱਥੋਂ ਦੇ ਜਿਹੜੇ ਸ਼ਾਇਰ ਆ ਤੇ ਸਾਡੇ ਸਾਰੇ ਸਾਂਝੇ ਹੀ ਆ ਸਾਡੇ। ਬਾਬੂ ਰਜਬ ਅਲੀ ਸਾਹਿਬ ਨੂੰ, ਖਾਨ ਸਾਹਿਬ ਨੂੰ ਬੜਾ ਸੁਣਦੇ ਆ ਅਸੀਂ। ਕਾਦਰ ਸਾਹਿਬ ਨੂੰ ਬਹੁਤ ਸੁਣਦੇ ਆ। ਜਿਨ੍ਹਾਂ ਨੇ ਹੀਰ ਰਾਂਝਾ ਲਿਖਿਆ, ਉਹਨਾਂ ਨੂੰ ਬਹੁਤ ਆਪਾਂ ਸੁਣਦੇ ਆ।
ਸਹੀ।
ਹਾਸ਼ਮ ਸ਼ਾਹ, ਜਿੰਨੇ ਵੀ ਮੁਸਲਮਾਨ ਸ਼ਾਇਰ ਆ, ਬੜਾ ਸਾਡੇ ਮਨ ਦੇ ਵਿੱਚ ਸਤਿਕਾਰ ਹੈ। ਬਾਬੂ ਰਜਬ ਅਲੀ ਸਾਹਿਬ ਜਿਹੜੇ ਨੇ, ਉਹ ਮਤਲਬ ਬਹੁਤ ਸੋਹਣੀਆਂ ਮੈਨੂੰ ਲਾਈਨਾਂ ਉਹਨਾਂ ਦੀਆਂ ਯਾਦ ਆ। ਸਾਡੇ ਪੰਜਾਬ ਦੇ ਹਾਂ, ਮੈਂ ਕਰਦਾ ਜੀ।
ਕੋਈ ਉਹਨਾਂ ਦੀ ਲਾਈਨ ਅਦਾ ਕਰ ਦਿਓ। ਜੀ ਜੀ।
ਮੋਗਾ ਜ਼ਿਲ੍ਹੇ ਦੇ ਨਾ ਪਿੰਡ ਸਾਹੋਕੇ ਤੋਂ ਉੱਠ ਕੇ ਇੱਥੇ ਆਏ ਸੀਗੇ।
ਸਹੀ।
ਤੇ ਉਹਨਾਂ ਨੇ ਉੱਥੇ ਪੰਜਾਬ ਦੇ ਵਿੱਚ ਓਵਰਸੀਅਰ ਦੀ ਜੌਬ ਕਰਦੇ ਸੀਗੇ।
ਸਹੀ।
ਤੇ ਉੱਥੇ ਉਹਨਾਂ ਨੇ ਜਦੋਂ ਫਿਰ ਮਾਲਵੇ ਦੇ ਉਸ ਏਰੀਏ ਦੇ ਵਿੱਚ ਜ਼ਿਆਦਾ ਜੌਬ ਕੀਤੀ ਉਹਨਾਂ ਨੇ, ਤੇ ਉਹਨਾਂ ਪਿੰਡਾਂ ਨੂੰ, ਸਾਡੇ ਪੂਰੇ ਭਾਰਤ ਨੂੰ ਉਹਨਾਂ ਨੇ ਵਾਚਿਆ ਜਦੋਂ, ਉਹਦੇ ਵਿੱਚ ਫਿਰ ਜਿੱਥੋਂ ਜਿੱਥੋਂ ਉਹਨਾਂ ਨੂੰ ਕੋਈ ਸਪੈਸ਼ਲ ਚੀਜ਼ਾਂ ਜਿਵੇਂ ਮਿਲਦੀਆਂ ਸਾਡੇ, ਉਹਨਾਂ ਨੂੰ ਫਿਰ ਉਹਨਾਂ ਨੇ ਇੱਕ ਕਵਿਤਾ ਦੇ ਵਿੱਚ ਲਿਖਿਆ।
ਜੀ। ਠੀਕ।
ਉਹਨਾਂ ਨੇ ਉਹ ਮੈਂ ਤੁਹਾਨੂੰ ਛੇ ਕੁ ਲਾਈਨਾਂ ਹੈਗੀਆਂ ਹਾਂਜੀ, ਉਹ ਲਿਖਦੇ ਆ ਵੀ ਕੌਲੀਆਂ ਭਦੌੜ ਨਾ, ਕੜਾਹਾ ਭਾਈ ਰੂਪੇ ਜੈਸਾ, ਘਾਂਗੇ ਦਾ ਪਲੰਘ, ਜੁੱਤੀ ਡੱਲੇ ਦੀ, ਕੜਮੀ ਤਮਾਖੂ, ਮਿੱਠੀ ਗਾਜਰ ਚੌਹਾਨਕੇ ਦੀ, ਆਜਤ ਕਰਨਾਲ ਖਾਂ ਲੱਜਤ ਦਹੀਂ ਭੱਲੇ ਦੀ, ਟੇਸ਼ਨ ਬਠਿੰਡਾ ਤੇ ਸਰਾਣਾ ਨੂਰ ਮਹਿਲ ਜੈਸੀ, ਤਾਲ ਤਲਵੰਡੀ ਦਾ ਸੁਹਾਵੇ ਢਾਬ ਡੱਲੇ ਦੀ, ਮੇਠ ਜਿਹਾ ਗੁੜ ਬਾਬੂ ਅੰਬ ਨਾਮ ਵਾਲੇ ਜੈਸਾ, ਲਹਿਰੀਆ ਪਟਿਆਲੇ ਦੇ ਜਨਾਨੀ ਜੋਗੇ ਰੱਲੇ ਦੀ।
ਜੀ ਜੀ, ਬਿਲਕੁਲ, ਬਿਲਕੁਲ। ਹਾਂ ਹਾਂ।
ਉਹਨਾਂ ਨੇ ਇਹ ਕਵਿਤਾ ਉਹਨਾਂ ਦੀਆਂ ਮੈਨੂੰ ਬੜੀਆਂ ਤੀਬਰਤਾ ਨਾਲ ਯਾਦ ਆਉਂਦੀਆਂ। ਮੈਂ ਉਹਨਾਂ ਨੂੰ ਬਹੁਤ ਪੜ੍ਹਿਆ ਵੈਸੇ, ਬਹੁਤ ਸੋਹਣਾ ਲਿਖਿਆ ਉਹਨਾਂ ਨੇ। ਹਾਂਜੀ।
ਅੱਛਾ,
ਹਾਂਜੀ।
ਥੋੜ੍ਹੇ ਅਰਸੇ ਪਹਿਲੇ ਇੱਕ ਬੜੀ ਜਿਹੜੀ ਹੈਗੀ ਹੈ, ਬੜੀ ਅਫਸੋਸਨਾਕ ਘਟਨਾ ਹੋਈ, ਦੋਨਾਂ ਮੁਲਕਾਂ ਦੇ ਦਰਮਿਆਨ ਆਪਸ 'ਚ ਮਸਲਾ ਵੀ ਬਣਿਆ ਹੈਗਾ।
ਹਾਂਜੀ।
ਕੋਈ ਆਉਣ ਲੱਗੇ ਮਨ 'ਚ ਕੋਈ ਡਰ ਸੀ, ਕੋਈ ਖੌਫ ਸੀ ਕਿ ਜੀ ਉਹ ਵਾਲੇ ਮਾਮਲਾਤ, ਹਾਲਾਤ ਵੀ ਖਰਾਬ ਰਹੇ, ਹੁਣ ਅਸੀਂ ਜਾ ਰਹੇ ਹਾਂ, ਉਤੋਂ ਆ ਵੀ ਤੁਸੀਂ ਪਹਿਲੀ ਵਾਰੀ ਰਹੇ ਸੀ, ਤੁਹਾਨੂੰ ਕਿਸੇ ਨੇ ਡੱਕਿਆ ਹੋਵੇ, ਕਿਸੇ ਨੇ ਕਿਹਾ ਹੋਵੇ ਕਿ ਵੀ ਜਾਈਂ ਨਾ, ਵੀ ਫਿਰ ਵੀ ਜੋ ਵੀ ਆ ਪਰਾਇਆ ਦੇਸ਼ ਆ, ਕੋਈ ਡਰ, ਕੋਈ ਖੌਫ ਹੈ ਸੀ?
ਹਾਂਜੀ। ਨਹੀਂ, ਐਸੀ ਤਾਂ ਵੈਸੇ ਕੋਈ ਗੱਲ ਨਹੀਂ। ਗੁਰੂ ਨਾਨਕ ਸਾਹਿਬ ਦੇ ਘਰ ਆ ਰਹੇ ਹਾਂ, ਇਦਾਂ ਦਾ ਤਾਂ ਉਹ ਸਾਨੂੰ ਰੱਖਣ ਵਾਲੇ ਤੇ ਉਹੀ ਆ।
ਬਾਕੀ ਇਹਦੇ ਲਈ ਵੀ ਬਾਬੂ ਰਜਬ ਅਲੀ ਸਾਹਿਬ ਨੇ ਬਹੁਤ ਵਧੀਆ ਲਿਖਿਆ।
ਵਾਹ।
ਉਹ ਕਹਿੰਦੇ, ਖੇਤ ਗੇੜਾ ਲਾਉਣਾ ਚੰਗਾ, ਜੰਗ ਦਾ ਨਿਬੇੜਾ ਚੰਗਾ, ਜੇ ਕਲੇਸ਼ ਮੁੱਕ ਜਾਏ।
ਹਾਂ ਹਾਂ
ਅਸੀਂ ਤਾਂ ਕਹਿੰਦੇ ਉਹ ਪਰਮੇਸ਼ਰ ਕਿਤੇ ਸੁਣੇ, ਦੋਨਾਂ ਮੁਲਕਾਂ ਦਾ ਆਪਸ ਵਿੱਚ ਹੀ ਕਿਤੇ ਇਹੋ ਜਿਹੀ ਸਹਿਮਤੀ ਬਣ ਜਾਏ ਤੇ ਸਾਡਾ ਆਮ ਵਾਂਗੂ ਆਉਣਾ ਜਾਣਾ ਹੋਏ, ਜਿਹੜਾ ਅਸੀਂ ਪੁਰਬਾਂ ਤੇ ਹੀ ਆਉਂਦੇ ਆ, ਚਾਰ ਪੰਜ ਵਾਰੀ ਸਾਡੇ ਜਥੇ ਆਉਂਦੇ ਆ। ਅਸੀਂ ਜਿਵੇਂ ਕਰਤਾਰਪੁਰ ਸਾਹਿਬ ਜਦੋਂ ਜੀ ਕਰਦਾ ਆ ਆਪਾਂ ਆ ਗਏ, ਤੇ ਐਵੇਂ ਵੀ ਕਿਤੇ ਸਾਡਾ ਐਵੇਂ ਹੋ ਜਾਏ ਤਾਂ ਫਿਰ ਕਿਆ ਨਜ਼ਾਰੇ ਆ ਜੀ।
ਵਾਹ ਜੀ।
ਤੇ ਇਹ ਫਿਰ ਇੰਨੇ ਚੱਕਰਾਂ ਦਾ, ਕਾਗਜ਼ਾਂ ਦਾ, ਇੱਧਰ ਉੱਧਰ ਦਾ, ਉਹ ਚੱਕਰ ਨਾ ਪਵੇ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਪਰਮੇਸ਼ਰ ਕਿਤੇ ਕਰੇ ਕਿਰਪਾ ਤੇ ਹੋ ਜਾਏ। ਤਾਂ ਇਸ ਕਰਕੇ ਸਾਡੇ ਹੁਸ਼ਿਆਰਪੁਰ ਤੋਂ ਨਾ ਇੱਕ ਆਦੋਵਾਲ ਗੜ੍ਹੀ ਪਿੰਡ ਹੈਗਾ।
ਜੀ ਜੀ।
ਸਾਡੇ ਲਾਗੇ, ਉੱਥੋਂ ਇੱਕ ਹੁੰਦੇ ਸੀਗੇ ਖੁਰਸ਼ੀਦ ਹੁਸ਼ਿਆਰਪੁਰੀ।
ਸਹੀ।
ਉਹ 12 ਸਾਲ ਦੇ ਸੀ ਜਦੋਂ ਇੱਥੇ ਆ ਗਏ, ਇੱਥੇ ਪਾਕਿਸਤਾਨ 47 'ਚ।
ਜੀ।
ਤੇ ਉਹ ਇੱਥੇ ਆਉਂਦੇ ਹੁੰਦੇ ਸੀ ਕਿ ਇੱਥੇ ਪੁਰਬ 'ਚ ਸਪੈਸ਼ਲੀ ਵੀ ਕੋਈ ਹੁਸ਼ਿਆਰਪੁਰੀਆ ਮੈਨੂੰ ਮਿਲੇ ਤੇ ਬੜੇ ਸ਼ਾਇਦ ਖੁਸ਼ ਹੋ ਕੇ ਮਿਲਦੇ ਸੀਗੇ। ਹੁਣ ਮੈਂ ਉਹਨੂੰ ਬੜਾ ਚੇਤੇ ਕਰਦਾ ਸੀਗਾ ਵੀ ਕਿਤੇ ਮਿਲ ਪੈਣ ਉਹ। ਪਰ ਉਹ ਮੈਨੂੰ ਪਤਾ ਲੱਗਾ ਵੀ ਥੋੜ੍ਹੇ ਜਿਹੇ ਹੋ ਗਏ ਪਿੱਛੇ ਫੌਤ ਹੋ ਗਏ।
ਓਹੋ।
ਔਰ ਉਹ ਮਨ ਦੇ ਵਿੱਚ ਬੜਾ ਅਰਮਾਨ ਰਹਿ ਗਿਆ ਕਿ ਉਹਨਾਂ ਨੂੰ ਮਿਲਣਾ ਸੀ।
ਹਾਂ ਹਾਂ।
ਹਾਂ, ਉਹਨਾਂ ਨੇ ਵੀ ਲਿਖਿਆ, ਮੇਰੀ ਜੰਮਣ ਭੋਇ ਹੁਸ਼ਿਆਰਪੁਰ, ਉਹ ਇਸ ਤਰ੍ਹਾਂ ਕਵਿਤਾ ਉਹਨਾਂ ਦੀ ਵੀ ਹੈਗੀ ਆ।
ਵਾਹ।
ਹਾਂਜੀ, ਤੇ ਉਹ ਬੜੇ ਸਾਨੂੰ ਯਾਦ ਆਉਂਦੇ ਆ। ਸ਼ਾਇਦ ਉਹਨਾਂ ਦੇ ਪਰਿਵਾਰ 'ਚ ਕੋਈ ਆਇਆ ਹੋਊ ਤਾਂ ਸ਼ਾਇਦ ਬਾਹਰ ਦੇਖਦੇ ਆ ਕਿਤੇ ਮਿਲੇ ਤਾਂ। ਸੋ ਇਸ ਕਰਕੇ ਦੋਨਾਂ ਪੰਜਾਬਾਂ ਦੀ ਇੱਕ ਸਾਹਿਤਕ ਸਾਂਝ ਜਿਹੜੀ ਆ ਨਾ ਜੀ, ਉਹ ਇਹਨਾਂ ਨੂੰ ਬਹੁਤ ਨੇੜੇ ਕਰ ਰਹੀ ਆ। ਤੇ ਸਾਡੇ ਗੁਰੂ ਸਾਹਿਬ ਜ਼ਿਆਦਾ ਗੁਰੂ ਨਾਨਕ ਸਾਹਿਬ ਇੱਥੇ ਵਿਚਰੇ, ਫੇਰ ਕਰਤਾਰਪੁਰ ਸਾਹਿਬ ਰਹਿ ਕੇ ਖੇਤੀ ਕੀਤੀ। ਉਹਨਾਂ ਦਾ ਜਿਹੜਾ ਫਲਸਫਾ ਜਿਹੜਾ ਆ, ਉਹ ਅਸੀਂ ਚਾਹੁੰਦੇ ਆ ਕੁੱਲ ਭਾਰਤ ਦੇ ਵਿੱਚ ਫੈਲੇ।
ਸਹੀ।
ਤੇ ਇਸ ਮੌਕੇ ਤੇ ਆਵਾਮ ਨੂੰ ਇੱਕ ਕਹਿੰਦੇ ਨੇ ਨਾਨਕ ਲੇਵਾ ਸੰਗਤਾਂ ਨੂੰ ਵਧਾਈਆਂ ਦਿੰਦੇ ਨਹੀਂ, ਗੁਰੂ ਨਾਨਕ ਸਾਹਿਬ ਸਾਰੇ ਹਰ ਮਜ਼ਹਬ ਦੇ ਸਾਂਝੇ ਸੀ।
ਸਾਂਝੇ ਸੀ।
ਮੈਂ ਕੁੱਲ ਆਵਾਮ ਨੂੰ ਇਹ ਮੁਬਾਰਕਬਾਦ ਦਿੰਦਾ ਕਿ ਅੱਜ 556ਵਾਂ ਅਵਤਾਰ ਪੁਰਬ ਅਸੀਂ ਬੜੀ ਖੁਸ਼ੀ ਦੇ ਨਾਲ ਮਨਾ ਰਹੇ ਹਾਂ ਤੇ ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਦੇ ਰਹਿਣ ਤੇ ਇਹ ਇਸ ਤਰ੍ਹਾਂ ਪੁਰਬ ਮਨਾਉਂਦੇ ਰਹਿਣ, ਆਪਸੀ ਭਾਈਚਾਰਕ ਸਾਂਝ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, ਧੰਨਵਾਦ।